ਸਤਿ ਸ਼੍ਰੀ ਅਕਾਲ ਦੋਸਤੋ, ਆਪਣੀ ਨਵੀਂ ਵੀਡੀਓ ਵਿੱਚ ਬਾਈ ਸਵਾਗਤ ਆ ਸਾਰੇ ਕਿਸਾਨ ਵੀਰਾਂ ਦਾ। ਅੱਜ ਬਾਈ ਆਪਾਂ ਜਿਹੜੀ ਵੀਡੀਓ ਕਰਨ ਲੱਗੇ ਆ, ਉਹ ਹੈਗੀ ਆ Swaraj ਟਰੈਕਟਰਾਂ ਦੀ। ਤਿੰਨ Tractor ਨੇ ਬਾਈ ਲਵੇ ਵਿਕਾਊ ਨੇ, ਤੇ ਆਪਾਂ ਮਾਡਲ ਸਾਰੀ ਗੱਲਬਾਤ ਟਰੈਕਟਰਾਂ ਦੀ ਬਾਈ ਨਾਲ ਕਰਦੇ ਆ ਤੇ ਤੁਹਾਨੂੰ ਨਾਲ ਦੀ ਨਾਲ ਦੱਸੀ ਵੀ ਜਾਵਾਂਗੇ। ਤੁਸੀਂ Tractor ਵੀ ਦੇਖ ਲਓ। ਤੇ ਬਾਈ ਗੱਗੇ, ਕੀ ਹਾਲ ਆ?
ਵਧੀਆ ਜੀ, ਵਧੀਆ।
ਤੇ ਬਾਈ ਆਹ Tractor ਬਾਰੇ ਦੱਸ, ਕਿੰਨੇ ਮਾਡਲ ਆ ਤੇ ਕੀ ਗੱਲਬਾਤ ਆ ਇਹ Tractor ਦੀ?
ਇਹ 20 ਮਾਡਲ ਆ।
ਅੱਛਾ, 20 ਮਾਡਲ ਆ ਇਹ।
20 ਹਾਂਜੀ, ਦੋ ਮਾਡਲ ਆ ਜੀ ਇਹ।
ਠੀਕ ਆ, Swaraj 963 fe ਹੈ।
ਹਾਂਜੀ ਹਾਂ।
ਠੀਕ ਆ, ਟਾਇਰ ਟੂਰ ਬਾਈ ਜਮਾ ਨਵੇਂ ਪਏ ਨੇ ਹਨਾ?
ਹਾਂਜੀ ਹਾਂ, ਨਾਲ ਦੇ ਨੇ ਜੀ, 500 ਘੰਟਾ ਚੱਲਿਆ ਜੀ ਇਹ।
ਅੱਛਾ, ਫਸਟ ਓਨਰ ਆ ਬਾਈ ਇਹ?
ਹਾਂਜੀ ਹਾਂ।
ਠੀਕ ਆ, ਲਓ ਬਾਈ ਟਾਇਰ ਟੂਰ ਚੈੱਕ ਕਰ ਲਓ ਤੁਸੀਂ, ਤੇ ਬਾਕੀ ਤੁਹਾਨੂੰ ਮਗਰੋਂ ਦਿਖਾ ਦਿੰਦੇ ਆ Tractor. ਤੇ ਇਹਦੀ ਡਿਮਾਂਡ ਕਿੰਨੀ ਆ ਗੱਗੇ ਬਾਈ?
ਇਹਦੀ 6,90,000 ਰੁਪਏ ਜੀ।
6,90,000 ਰੁਪਿਆ ਹੈ।
ਹਾਂਜੀ ਹਾਂ।
ਉਹ ਮਾਣ ਤਾਣ ਹੋਊ ਵਿੱਚੋਂ?
ਉਹ ਕਰ ਦਾਂਗੇ ਜੀ ਮੌਕੇ ਤੇ।
ਉਹ ਕਰ ਦੋਗੇ ਨਾ ਮੌਕੇ ਤੇ।
ਹਾਂਜੀ ਹਾਂ।
ਤੇ ਬਈ ਹਾਲਤ ਜਮਾ ਨਵੀਂ ਪਈ ਆ Tractor ਦੀ। ਬਾਕੀ ਬਾਈ ਨਾਲ ਗੱਲ ਕਰ ਲਿਓ ਨਾ, ਨੰਬਰ ਦਿੱਤਾ ਹੋਇਆ, ਜੋ ਵੀ ਕੁਛ ਤੁਸੀਂ ਪੁੱਛਣਾ Tractor ਬਾਰੇ ਪੁੱਛ ਲਿਓ।
ਬਾਕੀ ਵਿੱਚੋਂ ਵੀ ਫੁੱਲ ਨਵਾਂ ਹੀ ਆ Tractor.
ਲੈ ਵਿੱਚੋਂ ਵੀ ਬਾਈ ਦਿਖਾ ਦਿੰਦੇ ਤੁਹਾਨੂੰ ਖੋਲ ਕੇ, ਦੇਖ ਸਕਦੇ ਹੋ ਇੰਜਨ ਵਗੈਰਾ ਬਿਲਕੁਲ ਨਵਾਂ ਹੀ ਪਿਆ ਗਾ। ਤੇ ਇਹਦਾ ਇੱਕ ਵਾਰੀ ਡਿਮਾਂਡ ਦੱਸੀ ਕਿੰਨੀ ਸੀ ਦੁਬਾਰੇ?
ਇਹਦੀ 6,90,000 ਰੁਪਏ।
6,90,000 ਰੁਪਿਆ। ਲਓ ਵੀ ਆਹ ਦੂਜਾ Tractor ਆ ਹੁਣ, ਇਹ ਹੈਗਾ ਗਾ Swaraj 855 FE। ਤੇ ਇਹਦੇ ਟਾਇਰ ਕਿੰਨੇ ਪੈਸੇ ਨੇ ਬਾਈ?
ਇਹਦੇ ਨਾਲ ਨਵੇਂ ਨੇ ਬਾਈ ਦੁਬਾਰੇ ਜੀ।
ਇਹਦੇ ਵੀ ਨਵੇਂ ਨੇ?
ਹਾਂਜੀ ਹਾਂ, ਨਾਲ ਦੇ ਟਾਇਰ ਲਾਇਆ ਜੀ ਇਹਦੇ।
ਅੱਛਾ, ਨਾਲ ਦੇ ਟਾਇਰ ਹੀ ਨੇ ਇਹਦੇ ਵੀ।
ਨਾ, ਨਾਲ ਦੇ ਲਾਤੇ ਜੀ, ਨਵੇਂ ਚੜਾਤੇ ਨੇ।
ਅੱਛਾ, ਨਵੇਂ ਚੜਾ ਦੇ, ਨਾਲ ਦੇ ਲਾਤੇ, ਠੀਕ ਹੈ।
ਹਾਂਜੀ
ਤੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ Tractor ਮਗਰੋਂ। ਤੇ ਬਾਕੀ ਬਾਈ ਇਹਦੇ ਜਿਵੇਂ ਡਰਾਵਲ ਡਰੂਵਲ ਡੰਡਾ ਡੁੰਡਾ ਨਾਲ ਹੀ ਆ?
ਹਾਂ, ਤਿੰਨਾਂ ਦੇ ਨਾਲ ਹੀ ਆ ਬਈ ਸਾਰਾ ਕੁਝ।
ਤਿੰਨਾਂ ਦੇ ਨਾਲ ਹੀ ਆ ਸਾਰਾ ਕੁਝ ਹੈ।
ਹਾਂਜੀ ਹਾਂ, ਤੇਲ ਬ੍ਰੇਕਾਂ ਵਾਲਾ ਜੀ ਇਹ ਫੁੱਲ ਟੌਪ ਆ ਤੇ।
ਠੀਕ ਹੈ, ਤੇਲ ਬ੍ਰੇਕਾਂ ਵਾਲਾ, ਠੀਕ ਹੈ।
ਹਾਂਜੀ ਹਾਂ, 14 ਦੇ ਟਾਇਰਾਂ ਵਾਲਾ ਜੀ, ਪਤਲੀਆਂ ਨੋਇਲਾਂ ਚ ਆ ਬਾਕੀ ਇਹ।
ਲੈ ਇਹ ਵੀ ਖੋਲ ਕੇ ਦਿਖਾ ਦੇ ਮਾੜਾ ਜਿਹਾ ਅੰਦਰੋਂ।
ਕਲੋਸ। ਹਾਂਜੀ ਹਾਂ, ਇਹ ਪਤਲੀਆਂ ਨੋਇਲਾਂ ਚ ਆ ਬਈ, ਕਿਰਲੋਸਕਰ ਇੰਜਨ ਆ ਇਹਦਾ।
ਠੀਕ ਆ।
ਹਾਂਜੀ ਹਾਂ।
ਤੇ ਉਹ ਕੋਈ ਇਹਨਾਂ 'ਚ ਉਹ ਤਾਂ ਨਹੀਂ ਹੈਗੀ ਟਰੈਕਟਰਾਂ 'ਚ ਕੋਈ ਸਟਾਰਟ ਸਟੂਟ ਹੋਣ 'ਚ ਜਾਂ ਕੋਈ ਹੋਰ ਦਿੱਕਤ ਹੈ?
ਕਿਵੇਂ ਜੀ? ਨਹੀਂ ਨਹੀਂ ਜੀ।
ਠੀਕ ਹੈ। ਤੇ ਇਹਦੀ ਡਿਮਾਂਡ ਕਿੰਨੀ ਕਿਹਾ ਸੀ?
ਇਹਦੀ 3,45,000।
3,45,000। ਤੇ ਬਈ Swaraj ਇੱਕ ਆ ਹੋਰ ਖੜਾ 855, ਇਹ ਕਿੰਨੇ ਮਾਡਲ ਆ?
ਇਹ 18 ਜੀ।
ਇਹ 18 ਮਾਡਲ ਆ। ਉਹ ਕਿੰਨੇ ਕਿਹਾ ਸੀ?
ਉਹ 2007 ਮਾਡਲ ਜੀ।
ਉਹ 7 2018 ਮਾਡਲ ਆ। ਤੇ ਟਾਇਰ ਇਹਦੇ ਵੀ ਜਮਾਂ ਨਵੀਂ ਨੇ, ਇਹਦੇ ਨਾਲ ਦੇ ਨੇ ਹੈ ਬਈ।
ਹਾਂਜੀ ਹਾਂ, ਇਹਦੇ ਨਾਲ ਦੇ ਟਾਇਰ ਆ ਬਈ। ਹਾਂਜੀ ਹਾਂ, 90 ਪੈਸੇ ਨਾਲ ਦੇ ਟਾਇਰ ਆ ਜੀ।
ਠੀਕ ਆ, 90 ਪੈਸੇ।
ਇਹ 1000 1100 ਘੰਟੇ ਚੱਲਿਆ ਜੀ।
ਅੱਛਾ, ਠੀਕ ਆ।
ਹਾਂਜੀ ਹਾਂ।
ਤੇ ਇਹਦਾ ਕਿੰਨਾ ਕਿਹਾ ਹੈਗਾ?
ਇਹਦਾ 5,90,000 ਰੁਪਇਆ ਜੀ।
5,90,000। ਲੈ ਇਹ ਵੀ ਖੋਲ ਦੇ ਫਿਰ ਅੰਦਰੋਂ, ਇਹ ਵੀ ਦਿਖਾਈ ਦਿੰਦੇ ਆ ਹੁਣ ਆਪਾਂ, ਤਿੰਨੀ ਦਿਖਾ ਦਿੰਦੇ ਆ ਅੰਦਰੋਂ ਖੋਲ ਕੇ ਇੰਜਨ ਉਂਜਨ। ਇਹਦੇ ਕਿਹੜਾ ਇੰਜਨ ਆ ਬਾਈ?
ਇਹ Swaraj ਦਾ ਇੰਜਨ ਹੀ ਆਉਂਦਾ ਬਈ।
ਅੱਛਾ, Swaraj ਦੀ ਆ ਇਹਦੇ।
ਹਾਂਜੀ, 14 ਤੱਕ ਹੀ ਆਏ ਨੇ ਕਿਰਲੋਸਕਰ ਬਈ।
ਅੱਛਾ, ਕਿਰਲੋਸਕਰ 14 ਤੱਕ ਨੇ ਹੈ।
ਹਾਂ ਹਾਂ, ਬਾਕੀ ਚਿਪੀਆਂ ਚੁੱਪੀਆਂ ਉਵੇਂ ਪਈਆਂ ਨੇ ਇਹ Tractor ਨੂੰ ਵੀ, ਫੁੱਲ ਨਵਾਂ Tractor ਆ ਜੀ।
ਨਵਾਂ। ਲਓ ਬਾਈ, ਨੰਬਰ ਬੋਲੀ ਜੀ ਅੱਗੇ ਕਿੰਨਾ?
95017 ਜੀ 86351।
ਇੱਕ ਵਾਰੀ ਹੋਰ ਬੋਲ ਦਿਓ।
95017 86351।
ਠੀਕ ਆ, ਲਓ ਬਾਈ, ਸੰਪਰਕ ਕਰ ਲਿਓ ਬਾਈ ਨਾਲ ਜੇ ਕਿਸੇ ਨੂੰ।
ਹਾਂਜੀ ਹਾਂ, ਬਾਕੀ ਜੇ ਕਿਸੇ ਨੇ ਬਾਈ ਨੇ ਜੌਂਡੀਅਰ, ਹੌਲੈਂਡ ਵਗੈਰਾ ਹੋਰ ਲੈਣੇ ਹੁੰਦੇ ਆ, ਉਹ ਵੀ ਹੁੰਦੇ ਆਪਣੇ ਲਵੇ। ਇਹ ਸਵਰਾਜਾਂ ਦੀ ਬੁਆਈ ਹੈ।
ਅੱਛਾ, ਜਿਹੀ ਜੀ ਡਿਮਾਂਡ ਹੋਏ Tractor ਮਿਲ ਜੂ।
ਹਾਂਜੀ ਹਾਂ।
ਠੀਕ ਆ ਬਾਈ ਅੱਗੇ।